ਮੇਰਾ ਨਾਮ ਪ੍ਰੇਨਕਾ ਆਇਆ ਅੱਜ ਤੁਹਾਨੂੰ ਪ੍ਰੋਮੋਸ਼ਨ ਲੈਟਰ ਮਿਲਿਆ ਆ ਹਾਂਜੀ ਬਹੁਤ ਖੁਸ਼ੀ ਹੋ ਰਹੀ ਹੈ ਸਰ ਤੁਹਾਨੂੰ ਪ੍ਰੋਮੋਸ਼ਨ ਮਿਲ ਗਈ ਹੈ ਕੀ ਕਹਿਣਾ ਚਾਹਦੇ ਹੋ ਬਾਸ ਅਗੇ ਕੰਮ ਅਸੀਂ ਵਧੀਆ ਕਰਕੇ ਕਰਾਂਗੇ ਆਪਣਾ ਮੇਰਾ ਨਾਮ ਸਰਬੀ ਪਠਾਨੀ ਹੈ ਮੈਂ ਕੋਆਪਰੇਟਿਵ ਬੈਂਕ ਦੀ EMPLOYEE ਹਾਂ ਅੱਜ ਸਾਡੀ ਸਾਰਿਆਂ ਦੀ ਪ੍ਰੋਮੋਸ਼ਨ ਹੋਈ ਹੈ ਹੁਣ ਮੈਂ ਅਸਿਸਟੈਂਟ ਮੈਨੇਜਰ ਬਣ ਗਈ ਹਾਂ ਸਾਡੀਆਂ ਹੁਣ ਜਿਹੜੀਆਂ ਪਾਵਰਾਂ ਆ ਉਹ ਵੀ ਵਾਜਣਗੀਆਂ ਗਾਲੀ ਅਸੀਂ ਹੁਣ ਜਿਹੜੀ ਲੋਕਾਂ ਦੀ ਸੇਵਾ ਉਹ ਵਧੀਆ ਤਰੀਕੇ ਨਾਲ ਕਰ ਸਕਦੇ ਆ ਔਰ ਸਾਡਾ ਐਜ਼ ਅ ਬ੍ਰਾਂਚ ਮੈਨੇਜਰ ਔਰ ਅਸਿਸਟੈਂਟ ਮੈਨੇਜਰ ਤੇ ਸਾਡਾ ਬੈਂਕ ਜਿਹੜਾ ਉਹ ਬਹੁਤ ਵਧੀਆ ਹੈਗਾ ਮੈਂ ਲੋਕਾਂ ਨੂੰ ਇਹ ਹੀ ਕਹਾਂਗੀ ਸਾਡੇ ਬੈਂਕ ਨਾਲ ਵੱਧ ਤੋਂ ਵੱਧ ਜੁੜਨ ਬੜਕ ਕਿ ਨਹੀਂ ਖੁਸ਼ੀ ਕਿ ਨਹੀਂ ਗਾਜੋ ਖੁਸ਼ੀ ਤਾਂ ਸਰ ਬਹੁਤ ਜ਼ਿਆਦਾ ਹੈਗੀ ਹੈ ਇਹ ਇਹਨੂੰ ਤਾਂ ਬਿਆਨ ਨਹੀਂ ਕਰ ਸਕਦੇ ਜੋ ਤਰੱਕੀ ਹੁੰਦੀ ਹੈ ਸਾਰਿਆਂ ਨੂੰ ਖੁਸ਼ੀ ਹੁੰਦੀ ਹੈ ਮੈਂ ਇਹਨਾਂ ਦਾ ਫਲ ਮਿਲਦਾ ਹੈ ਥੈਂਕ ਯੂ ਹਾਂ ਸਰ ਅੱਜ ਵੀ ਸਰਾਂ ਦੇ ਪ੍ਰੋਮੋਸ਼ਨ ਲੈਟਰ ਇੱਡੇ ਦਿੱਤੇ ਗਏ ਆ 23 ਜਿਹੜਿਆਂ ਨੂੰ ਜੀ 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 ਆ ਦੇਖੋ ਸਾਡੇ ਕੋਲ ਵੈਕੈਂਸੀਆਂ ਕਾਫੀ ਵੈਕੈਂਸੀਆਂ ਉਹ ਵੀ ਫਿਲ ਕਰਨੀਆਂ ਸੀਆਂ ਤੇ ਬੋਰਡ ਆਫ ਟਰੈਕਟਰ ਬਦੋਂ ਸਾਡੇ ਚੇਅਰਮੈਨ ਸ੍ਰੀ ਵਿਕਰਮ ਸ਼ਰਮਾ ਜੀ ਪੰਨੂ ਸਾਹਿਬ ਤੇ ਜ਼ਿਲ੍ਹਾ ਮੈਨੇਜਰ ਸਾਹਿਬ ਤੇ ਐਮ ਡੀ ਮੈਡਮ ਜਿਹੜੇ ਬਹੁਤ ਹੀ ਸਤਿਕਾਰਯੋਗ ਗੁਰਬਖਸ਼ਪੁਰ ਜੀ ਆ ਉਹਨਾਂ ਨੇ ਇਹ ਸੋਚਿਆ ਕਿ ਇਹਨਾਂ ਨੂੰ ਆਪਾਂ ਜਲਦੀ ਤੋਂ ਜਲਦੀ ਹੱਲ ਕਰ ਲਿਆ। ਸੋ ਇਹ ਜਿਹੜੀਆਂ ਵੈਕੈਂਸੀਆਂ ਇਹਦੇ ਨਾਲ ਹੋਣ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ ਰੈਂਕ ਨੂੰ ਕਿਉਂਕਿ ਜਿੰਨੇ ਵੀ ਇਹ ਬੱਚੇ ਆਪਾਂ ਪ੍ਰਮੋਟ ਕੀਤੇ ਹੈਗੇ ਆ ਇਹ ਐਜ਼ ਏ ਬ੍ਰਾਂਚ ਮੈਨੇਜਰ ਲਈ ਹੁਣ ਐਲੀਜੀਬਲ ਹੋ ਗਏ ਹੈਗੇ ਆ। ਇਹ ਬ੍ਰਾਂਚਾਂ ਸਾਡੀਆਂ ਕਿਉਂਕਿ ਛਾਰ ਬ੍ਰਾਂਚਾਂ ਸਾਡੀਆਂ ਹੁਸ਼ਿਆਰਪੁਰ ਸੀ ਵੀ ਦੀਆਂ ਉਹਦੇ ਵਿੱਚ ਇਹ ਹਰ ਜਗ੍ਹਾ एलिਜੀਬਲ ਆ ਕਿਉਂਕਿ ਸਾਡੀ ਰਿਟਾਇਰਮੈਂਟ ਕਰੀਬਨ 27 ਤੱਕ ਰਿਟਾਇਰਮੈਂਟ ਇਹ ਨਹੀਂ ਹੈਗੀ ਆ ਕਿ ਮੈਨੂੰ ਲੱਗਦਾ 50% ਸਟਾਫ ਸਾਡਾ ਚਲਾ ਜਾਗਾ ਫੁੱਲ ਰਟਾਇਰ ਹੋ ਰਿਹਾ ਕਿਉਂਕਿ ਇਹ ਪ੍ਰਮੋਸ਼ਨਸ ਬਹੁਤ ਜ਼ਰੂਰੀ ਸੀ ਇਸ ਕਰਕੇ ਮੈਂ ਇਹ ਕਹਾਗਾ ਜਿਹੜੇ ਬੱਚੇ ਆ ਉਹਨਾਂ ਨੂੰ ਸ਼ੁਭਕਾਮਨਾਵਾਂ ਦੇਵਾਂਗਾ ਕਿ ਉਹ ਆਪਣੀ ਬੈਂਕ ਲਈ ਵਧੀਤ ਇਨਕਮ ਕਰਨ। ਅਹੋ ਜੀ ਸਰ ਅੱਜ ਪ੍ਰਮੋਸ਼ਨ ਲੈਟਰ ਜਿਹੜੇ ਦਿੱਤੇ ਗਏ ਆ ਬੈਂਕ ਦੇ ਵਿੱਚ ਹਾਂਜੀ ਅੱਜ ਸ਼ਰਧਪੁਰ ਕੋਆਪਰੇਟਿਵ ਬੈਂਕ ਦੇ ਵਿੱਚ ਅਹ ਪਾਰਟਮੈਂਟ ਦੇ ਵੱਲੋਂ ਜਿਨ੍ਹਾਂ ਲੋਕਾਂ ਨੂੰ ਤਰੱਕੀ ਦਿੱਤੀ ਗਈ ਹੈ ਉਹਨਾਂ ਨੂੰ ਅੱਜ ਪ੍ਰੋਮੋਸ਼ਨ ਪੱਤਰ ਦਿੱਤੇ ਮਾਨਯੋਗ ਮੈਂਬਰ ਰਾਜ ਸਭਾ ਲੋਕ ਸਭਾ ਡਾਕਟਰ ਰਾਜਕਮਾਰ ਜੀ ਵੱਲੋਂ ਔਰ ਮਾਨਯੋਗ ਐਮ ਐਲ ਏ ਹੁਸ਼ਾਰਪੁਰ ਰਿਸ਼ੀ ਬ੍ਰਹਮਚੰਦਰ ਜਿੰਪਾ ਜੀ ਵੱਲੋਂ ਦਿੱਤੇ ਗਏ ਨੇ ਔਰ ਸਾਡੇ ਬਹੁਤ ਸਤਿਕਾਰਯੋਗ ਇਸ ਬੈਂਕ ਦੇ ਚੇਅਰਮੈਨ ਜੀ ਵਿਕਰਮ ਸ਼ਰਮਾ ਜੀ ਔਰ ਉਹਨਾਂ ਦੇ ਸਾਰੇ ਡਾਇਰੈਕਟਰ ਸਹਿਬਾਨ ਦੀ ਟੀਮ ਵੀ ਇਸ ਮੌਕੇ ਤੇ ਹਾਜ਼ਰ ਹੈ ਔਰ 23 ਜਿਹੜੇ ਬੈਂਕ ਦੇ ਮੁਲਾਜ਼ਮ ਹੈ ਉਹ ਦੇ ਡਿਸਟ੍ਰਿਕਟ ਹੁਸ਼ਾਰਪੁਰ ਦੇ ਉਹਨਾਂ ਨੂੰ ਅੱਜ ਇਸ ਨੂੰ ਅਸਿਸਟੈਂਟ ਡਾਇਰੈਕਟਰ ਔਰ ਕਿਸੇ ਨੂੰ ਕਾਊਂਟ ਤੱਕੀ ਜਿਹੜੀ ਐ ਜ ਬੈਂਕ ਵੱਲੋਂ ਦਿੱਤੀ ਗਈ ਹੈ ਮੈਂ ਆਪਣੇ ਵੱਲੋਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਹਾਂਜੀ ਸਰ ਅੱਜ ਬੜਾ ਖੁਸ਼ੀ ਦਾ ਦਿਨ ਆ ਪਹਿਲਾਂ ਤਾਂ ਬਹੁਤ ਬਹੁਤ ਮੇਰੇ ਸਾਰਾ ਨੇਤਾ ਸਾਡੇ ਮੇਰੇ ਪਿੰਦੇ ਭਰਾ ਸਾਰੇ ਮੇਰੇ ਕੋਲ ਆ ਕੇ ਬੈਠੇ ਮੈਂਬਰ ਆਫ ਪਾਰਲੀਮੈਂਟ ਡਾਕਟਰ ਆਸ਼ਕਮਰ ਹਮਨ ਸਾਹਿਬ ਸੁਵੇਦਾਂ ਅਮਨ ਲੇ ਸਾਹਿਬ ਡਾਕਟਰ ਬ੍ਰਹਮਸ਼ੇਖ ਜੀ ਪਾ ਜੀ ਮੈਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਦਾ ਕਿ ਮੇਰਾ ਮਾਨ ਰੱਖਿਆ ਇਨਾਂ ਨੇ ਸਾਰਿਆਂ ਨੇ ਆਪੇ ਇੱਥੇ ਅਕੀਨ ਮੈਂ ਵਧਾਈ ਦਿੰਦਾ ਸਾਰੇ ਆਪਣੇ ਜਿਹੜੇ ਨਕੀਓ ਥੱਲੇ ਰਹੇਗੇ ਆ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਐਫਐਸਸੀ ਵਾਲਿਆਂ ਨੂੰ ਵਧਾਈ ਦਿੰਦਾ ਇੱਕ ਕਾਰਾਂ ਨੂੰ ਵਧਾਈ ਦਿੰਦਾ ਅਕਾਊਂਟੈਂਟ ਨੂੰ ਵਧਾਈ ਦਿੰਦਾ ਸਾਰਿਆਂ ਨੂੰ ਬਹੁਤ ਬਹੁਤ ਵਧਾਈ